ਪੰਜਾਬ ਦੇ ਵਿੱਚ ਹੋ ਗਿਆ ਹੈ ਗੁਲਾਬੀ ਸੁੰਡੀ ਦਾ ਹਮਲਾ, ਕਿਸਾਨ ਹੋ ਗਏ ਨੇ ਪੂਰਾ ਪਰੇਸ਼ਾਨ।
ਅਸੀਂ ਵਿੱਚ ਪਰਾਲੀ ਵਾਹੀ ਆ, ਉਹ ਵੇਖ ਲਓ ਵੀ ਤੁਹਾਡੇ ਸਾਹਮਣੇ ਵੀ ਇਹ ਸੁੰਡੀ ਦਾ ਸਾਰਾ ਹੀ ਫਸਲ ਸਾਡੀ ਜਿਹੜੀ 3 ਏਕੜ ਜਿਹੜੀ ਉਹ ਖਰਾਬ ਹੋ ਚੁੱਕੀ ਹੈ।
ਗੁਲਾਬੀ ਸੁੰਡੀ ਨੇ ਕਿਸਾਨ ਦਾ ਕਰ ਦਿੱਤਾ ਹੈ ਬੁਰਾ ਹਾਲ। ਕੀ ਕੁਝ ਇਹ ਹਮਲਾ ਕਰ ਰਹੇ ਨੇ, ਕੀ ਖਰਾਬੀ ਕਰ ਰਹੇ ਨੇ, ਸਾਰਾ ਕੁਝ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਗੁਲਾਬੀ ਸੁੰਡੀ ਇੱਕ ਵਾਰ ਫਿਰ ਜੋ ਹੈ ਹਮਲਾ ਹੋਣਾ ਸ਼ੁਰੂ ਹੋ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਗੁਰਦਾਸਪੁਰ ਤੋਂ ਖਬਰ ਸਾਹਮਣੇ ਆਈ ਹੈ ਕਿ ਇੱਕ ਕਿਸਾਨ ਜਿਹੜਾ ਹੈ ਇਸ ਤੋਂ ਪਰੇਸ਼ਾਨ ਹੋ ਗਿਆ ਹੈ ਤੇ ਕਿਸਾਨ ਦੀ 3 ਏਕੜ ਦੀ ਫਸਲ ਜਿਹੜੀ ਹੈ ਉਹ ਬਿਲਕੁਲ ਬਰਬਾਦ ਹੋ ਗਈ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ, ਪਿੰਡ ਸ਼ਾਹਪੁਰ ਦੇ ਵਿੱਚ ਕਣਕ ਦੀ ਫਸਲ ਤੇ ਗੁਲਾਬੀ ਸੁੰਡੀ ਨੇ ਹਮਲਾ ਕੀਤਾ ਤੇ ਤਕਰੀਬਨ 3 ਏਕੜ ਫਸਲ ਬਰਬਾਦ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਬਲਵਿੰਦਰ ਸਿੰਘ ਸੌਰੀਆ ਅਤੇ ਆਜ਼ਾਦ ਸਿੰਘ ਨੇ ਦੱਸਿਆ ਹੈ ਕਿ ਬੀਤੇ ਕਈ ਸਾਲਾਂ ਤੋਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਨੇ ਉਸ ਦੇ ਤਹਿਤ ਪਰਾਲੀ ਦੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਗਾ ਰਹੇ ਤੇ ਪਰਾਲੀ ਨੂੰ ਖੇਤਾਂ ਵਿੱਚ ਹੀ ਵਾਹ ਕੇ ਖੇਤੀ ਕਰ ਰਹੇ ਹਾਂ। ਕਿਸਾਨਾਂ ਨੇ ਕਿਹਾ ਕਿ ਮਹਿੰਗੇ ਭਾਅ ਦਾ ਬੀਜ ਅਤੇ ਡੀਏਪੀ ਪਾ ਕੇ ਕਣਕ ਦੀ ਫਸਲ ਬੀਜੀ ਸੀ, ਪਰ ਗੁਲਾਬੀ ਸੁੰਡੀ ਨੇ ਸਾਰਾ ਕੁਝ ਖਰਾਬ ਕਰ ਦਿੱਤਾ ਹੈ। ਬਲਵਿੰਦਰ ਸਿੰਘ ਸੌਰੀਆ ਵੱਲੋਂ ਫੋਨ ਤੇ ਜਾਣਕਾਰੀ ਦਿੱਤੀ ਗਈ ਸੀ ਕਿ ਕਣਕ ਦੀ ਫਸਲ ਤੇ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਹੈ। ਮੌਕੇ ਤੇ ਦੇਖਿਆ ਗਿਆ ਹੈ ਕਿ ਵਾਕਿਆ ਹੀ ਗੁਲਾਬੀ ਸੁੰਡੀ ਲੱਗਣ ਦੇ ਨਾਲ ਇਸ ਕਿਸਾਨ ਦਾ ਵੱਡਾ ਨੁਕਸਾਨ ਹੋਇਆ ਹੈ। ਅਧਿਕਾਰੀਆਂ ਨੇ ਕਿਸਾਨਾਂ ਨੂੰ ਕਿਹਾ ਹੈ ਕਿ ਕਣਕ ਦੀ ਫਸਲ ਤੇ ਜਲਦੀ ਤੋਂ ਜਲਦੀ ਕਲੋਰੋਪਰੀਫਾਈ ਅਤੇ ਸਪਰੇਅ ਦਾ ਛਿੜਕਾਅ ਕੀਤਾ ਜਾਵੇ। ਇਸ ਫਸਲ ਦੀ ਰਿਪੋਰਟ ਬਣਾ ਕੇ ਵਿਭਾਗ ਨੂੰ ਭੇਜੀ ਜਾਵੇਗੀ। ਅਧਿਕਾਰੀ ਕੀ ਕਹਿ ਰਹੇ ਨੇ, ਕਿਸਾਨ ਕੀ ਕਹਿ ਰਿਹਾ ਹੈ, ਤੁਹਾਨੂੰ ਸਾਰਾ ਕੁਝ ਸੁਣਾਉਂਦੇ ਆ।
ਇਹ ਮਾਮਲਾ ਜੀ ਕਣਕ ਨੂੰ ਗੁਲਾਬੀ ਸੁੰਡੀ ਦਾ ਮਾਮਲਾ ਜੀ। ਅਸੀਂ ਮਹਿੰਗੇ ਭਾਅ ਦੀ ਡੀਏਪੀ, ਪਹਿਲਾਂ ਡੀਏਪੀ ਨਹੀਂ ਸੀ ਮਿਲਦੀ ਤੇ ਬੀ ਵੀ ਮਹਿੰਗੇ ਭਾਅ ਦਾ ਪਾਇਆ। ਪੰਜਾਬ ਸਰਕਾਰ ਜਿੱਦਾਂ ਮਤਲਬ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪਰਾਲੀ ਨਾ ਸਾੜੋ, ਵਿੱਚ ਵਾਹੋ। ਅਸੀਂ ਵਿੱਚ ਪਰਾਲੀ ਵਾਹੀ ਆ, ਉਹ ਵੇਖ ਲਓ ਵੀ ਤੁਹਾਡੇ ਸਾਹਮਣੇ ਵੀ ਇਹ ਸੁੰਡੀ ਦਾ ਸਾਰਾ ਹੀ ਫਸਲ ਸਾਡੀ ਜਿਹੜੀ 3 ਏਕੜ ਜਿਹੜੀ ਉਹ ਖਰਾਬ ਹੋ ਚੁੱਕੀ ਹੈ। ਤੇ ਅੱਜ ਮਹਿਕਮੇ ਵਾਲੇ ਆਏ ਨੇ। ਇਹ 3 ਸਾਲ ਤੋਂ ਅਸੀਂ ਅੱਗ ਨਹੀਂ ਲਾ ਰਹੇ, ਐਰਕ ਵੀ ਨਹੀਂ ਸੀ ਅੱਗ ਲਾਈ। ਇਹਨਾਂ ਦੇ ਨਿਰਦੇਸ਼ਾਂ ਅਨੁਸਾਰ ਵੀ ਅੱਗ ਨਹੀਂ ਲਾਉਣੀ ਤੇ ਅਸੀਂ ਅੱਗ ਨਹੀਂ ਲਾਈ ਤੇ ਅੱਗ ਨਾ ਲਾਉਣ ਦਾ ਰਿਜ਼ਲਟ ਵੇਖ ਲਓ ਵੀ ਆਹ ਵੇਖ ਲਓ ਸਾਡੀ ਸੁੰਡੀ ਇਹਦੇ ਵਿੱਚ ਖੇਤਾਂ ਦੇ ਵਿੱਚ ਕਿੱਦਾਂ ਪਈ ਹੈ ਗੁਲਾਬੀ ਸੁੰਡੀ। ਕਣਕ ਜਿਹੜੀ ਸਾਰੀ ਨਸ਼ਟ ਹੁੰਦੀ ਜਾਂਦੀ ਪਾਣੀ ਲਾਉਣ ਤੋਂ ਬਾਅਦ। ਹੁਣ ਮਹਿਕਮੇ ਅਧਿਕਾਰੀਆਂ ਨੇ ਦੱਸਿਆ, ਏਡੀਓ ਸਾਹਿਬ ਆਏ ਨੇ ਤੇ ਮਤਲਬ ਸਾਡੇ ਇੰਸਪੈਕਟਰ ਸਾਹਿਬ ਆਏ ਨੇ, ਉਹਨਾਂ ਨੂੰ ਵਿਖਾਇਆ, ਉਹਨਾਂ ਦੇ ਧਿਆਨ 'ਚ ਲਿਆਂਦਾ ਹੈ। ਉਹ ਹੁਣ ਵੇਖੋ ਜਿਹੜੀ ਸਪਰੇਅ ਦੱਸਣਗੇ ਫਿਰ ਉਹ ਸਪਰੇਅ ਉੱਤੇ ਕਰਾਂਗੇ ਅਸੀਂ। ਉਹਨਾਂ ਵਿਚਾਰੇ ਆਏ ਨੇ, ਮੌਕਾ ਵੇਖਿਆ ਉਹਨਾਂ ਨੇ ਆਣ ਕੇ।
ਸਥਿਤੀ ਹੈ ਜੀ, ਪਰਾਲੀ ਜਿਹੜੀ ਖੇਤ ਦੇ ਵਿੱਚ ਵਾਹੀ ਆ, ਪਰਾਲੀ ਦੇ ਵਿੱਚ ਪਹਿਲਾਂ ਹੀ ਅੰਡੇ ਹੁੰਦੇ ਨੇ ਸੁੰਡੀ ਦੇ, ਤੋਂ ਪਰਾਲੀ ਕਿਸੇ ਬੰਨੇ ਨਹੀਂ ਲੱਗਦੀ, ਉਹਨਾਂ ਅੰਡਿਆਂ ਨਾਲ ਹੀ ਪਰਾਲੀ ਨਾਲ ਸੁੰਡੀ ਪੈ ਜਾਂਦੀ ਆ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਨੇ ਆ ਵੀ ਪਰਾਲੀ ਦਾ ਕੋਈ ਮਸਲਾ ਹੱਲ ਕੀਤਾ ਜਾਵੇ, ਜੇ ਨਹੀਂ ਤੇ ਕਿਸਾਨ ਦਿਨੋਂ ਦਿਨ ਮਰਦਾ ਜਾਏਗਾ ਇਹਦੇ ਨਾਲ। ਤੇ ਸਰਕਾਰ ਆਪਣੇ ਵਾਅਦੇ ਪੂਰੇ ਕਰੀ ਜਾਂਦੀ, ਕਿਸਾਨ ਵੱਲ ਬਿਲਕੁਲ ਨਹੀਂ ਵਹਿੰਦੀ। ਹੁਣ ਅੱਜ ਆਹ ਝੋਨਾ ਰੁਲਿਆ ਵੀ ਸਰਕਾਰ ਦੀ ਦੇਣ ਆ, ਹੋਰ ਕਿਸੇ ਦੀ ਦੇਣ ਨਹੀਂ। ਸੈਂਟਰ ਦੀ ਵੀ ਹੋਏਗੀ, ਪੰਜਾਬ ਗਵਰਨਮੈਂਟ ਦੀ ਵੀ ਹੋਏਗੀ, ਅਗਾੜੀ ਸੈਲਰ ਵਾਲਾ ਤੇ ਆੜ੍ਹਤੀ ਦੇ ਨਾਲ ਹੀ ਕਿਸਾਨ।
ਕਿਸਾਨਾਂ 'ਚ ਵੀ ਜਾਨ ਹੈ ਨਹੀਂ ਕਿ ਬਿਲਕੁਲ ਕੂ ਕੇ ਖੁਸ਼ ਨਹੀਂ ਕਿ ਰਲ ਮਿਲ ਕੇ ਲੁੱਟ ਹੋਈ ਹੈ। ਜੋ ਇਹ ਸਰਕਾਰ ਦੀ ਨੀਤੀ ਆ ਵੀ ਕਿਸਾਨ ਮਾਰ ਦੇਣੇ, ਰਹਿਣ ਨਹੀਂ ਦੇਣੇ। ਦੇਖੋ ਜੀ, ਬੇਲਰ ਸਾਡੇ ਇੱਧਰ ਆਉਂਦਾ ਹੀ ਕੋਈ ਨਹੀਂ, ਪੁਲ ਨਿੱਕਾ ਪੁਲ ਵੇਖ ਕੇ ਮੁੜ ਜਾਂਦੇ ਨੇ। ਸਾਡੇ ਤੱਕ ਤਾਂ ਬੇਲਰ ਅੱਪੜੇ ਹੀ ਨਹੀਂਗੇ। ਬੇਲਰ ਤਾਂ ਸੜਕ ਦੇ ਨਾਲ ਨਾਲ ਕੰਮ ਕਰਦੇ ਨੇ, ਉਦੋਂ ਪਰਾਂ ਜਾਂਦੇ ਹੀ ਨਹੀਂਗੇ।
ਉਹ ਵੀ 1000 ਰੁਪਈਆ ਕਿੱਲੇ ਦਾ ਮੰਗਦੇ ਨੇ।
ਉਹ ਵੀ 1000 ਰੁਪਈਆ ਕਿੱਲੇ ਦਾ ਮੰਗਦੇ ਨੇ। ਸਰਕਾਰ ਸਾਨੂੰ ਜਾਂ ਤੇ ਇਹਦਾ ਹੁਣ ਕਣਕ ਦਾ ਮੁਆਵਜ਼ਾ ਦੇਵੇ ਤੇ ਜਾਂ ਕੋਈ ਪਰਾਲੀ ਦਾ ਮੁਆਵਜ਼ਾ ਦੇ, ਜਿਹਦੇ ਨਾਲ ਪਰਾਲੀ ਇਕੱਠੀ ਕਰਕੇ ਬਾਹਰ ਬੰਨੇ ਤੇ ਲਾਈ ਜਾਵੇ ਤੇ ਸਾਡੀ ਫਸਲ ਤੇ ਖਰਾਬ ਨਾ ਹੋਵੇ। ਸਰਕਾਰ ਆਪ ਉੱਥੇ ਬੈਸੀ ਵੇਸਲੀ ਹੋ ਰਹਿੰਦੀ ਆ, ਲੋਕਾਂ ਕੋਲ ਵੋਟਾਂ ਪਵਾ ਕੇ ਤਾਂ ਲੋਕਾਂ ਦਾ ਗਲ ਘੁੱਟੀ ਜਾਂਦੀ ਆ। ਇਹਦੇ ਤਾਂ ਅਸੀਂ ਤਾਂ ਮੰਨਾਂਗੇ ਸਾਰਾ ਸਰਕਾਰ ਦਾ ਹੀ ਕਸੂਰ ਆ। ਸਰਕਾਰ ਕੋਈ ਹੱਲ ਤਾਂ ਕਰੇ, ਸਾਨੂੰ ਪਰਾਲੀ ਦਾ ਮੁਆਵਜ਼ਾ ਤਾਂ ਅਸੀਂ ਬੰਨੇ ਤੇ ਢੇਰੀਆਂ ਲਵਾ ਦਾਂਗੇ ਇਕੱਠੀਆਂ ਕਰਕੇ। ਸਾਨੂੰ ਤੇ ਝੋਨੇ ਦੇ ਪੈਸੇ ਨਹੀਂ ਪੂਰੇ ਮਿਲਣੇ ਤੇ ਪਰਾਲੀ ਦਾ ਸਾਨੂੰ ਕੀ ਦੇਣਾ ਇਹਨਾਂ। ਤੇ ਹੁਣ ਸਾਡੀ ਕਣਕ ਮਰ ਗਈ, ਅਸੀਂ ਕਿੱਧਰ ਨੂੰ ਜਾਵਾਂਗੇ ਜੀ?
ਅੱਜ ਸਾਡੇ ਕੋਲ ਪਿੰਡ ਸ਼ਾਹਪੁਰ ਜਾਏ ਦੇ ਕਿਸਾਨ ਬਲਵਿੰਦਰ ਸਿੰਘ ਹੁਣਾਂ ਟੈਲੀਫੋਨ ਤੇ ਸਾਨੂੰ ਦੱਸਿਆ ਕਿ ਮੇਰੇ ਖੇਤ ਵਿੱਚ ਕਣਕ ਨੂੰ ਗੁਲਾਬੀ ਸੁੰਡੀ ਦਾ ਹਮਲਾ ਹੋਇਆ। ਮੌਕੇ ਤੇ ਆਣ ਕੇ ਮੁਆਇਨਾ ਕੀਤਾ ਗਿਆ ਤਾਂ ਵੇਖਿਆ ਗਿਆ ਕਿ ਵਾਕਈ ਗੁਲਾਬੀ ਸੁੰਡੀ ਨਾਲ ਕਣਕ ਦਾ ਕਾਫੀ ਨੁਕਸਾਨ ਹੋ ਚੁੱਕਾ। ਸੋ ਹੁਣ ਇਹਨਾਂ ਨੂੰ ਅਸੀਂ ਕਲੋਰਪੈਰੀਫਸ ਦੀ ਸਿਫਾਰਿਸ਼ ਕੀਤੀ ਹੈ, 1 ਲੀਟਰ ਕਲੋਰਪੈਰੀਫਸ ਨਾਲ ਸਪਰੇਅ ਕਰ ਦੇਣ ਤਾਂ ਜੋ ਸੁੰਡੀ ਤੇ ਕੰਟਰੋਲ ਪਾਇਆ ਜਾ ਸਕੇ। ਤੇ ਬਾਕੀ ਵੇਖਿਆ ਗਿਆ ਕਿ ਕਣਕ ਜਿੱਥੋਂ ਕੱਟੀ ਆ ਸੁੰਡੀ ਨੇ ਤੇ ਕਾਫੀ ਫਟਾਰਾ ਕਰ ਰਹੀ ਆ, ਤੇ ਜੇ ਸਪਰੇਅ ਨਾਲ ਪ੍ਰੋਪਰ ਕੰਟਰੋਲ ਹੋ ਜਾਏਗੀ। ਤੇ ਕਿਸਾਨ ਵੀਰ ਨੂੰ ਅਪੀਲ ਆ ਵੀ ਡਰਨ ਦੀ ਲੋੜ ਨਹੀਂ ਤੇ ਇੱਕ ਸਪਰੇਅ ਕਰ ਦਿਓ ਤਾਂ ਰੋਕਥਾਮ ਹੋ ਜਾਏਗੀ। ਬੇਲਰਾਂ ਦੀ ਜਿਹੜੀ ਸਮੱਸਿਆ ਉਹ ਇੱਥੇ ਨਾ ਇਹ ਇੱਕ ਪੁਲ ਆ, ਕਿਰਨ ਵਾਲਾ ਵੱਜਦਾ, ਉਹ ਤੇ ਪੁਲ ਜਿਹੜਾ ਤੰਗ ਹੋਣ ਕਾਰਨ ਉਹਨਾਂ ਦੀ ਟਰਾਲੀਆਂ ਟਰਾਂਸਪੋਰਟੇਸ਼ਨ ਨਹੀਂ ਲੰਘਦੀ, ਇਸ ਕਰਕੇ ਬੇਲਰ ਇੱਥੋਂ ਤੱਕ ਨਹੀਂ ਆ ਸਕੇ। ਸੋ ਉਹ ਜਿਹੜੀ ਆ ਗਰਾਊਂਡ ਲੈਵਲ ਤੇ ਉਹ ਸਮੱਸਿਆ ਹੈਗੀ।